ਮੇਰਾ ਬਾਈ, ਤੁਸੀਂ 100 150 ਡਾਲਰ ਕਮਾ ਸਕਦੇ ਆ। There is a lot of options ਬਾਈ। ਸੋ ਆਹ ਦੇਖ ਲਓ, ਆਹ ਆਰਡਰ ਆਪਣੇ ਇੰਸਟਾਕਾਰਟ ਤੇ, ਠੀਕ ਹੈ ਜੀ। ਟੋਟਲ 55 ਚੀਜ਼ਾਂ ਆ, ਠੀਕ ਹੈ ਜੀ। ਤੇ ਪੈਸੇ ਕਿੰਨੇ ਆਪਾਂ ਨੂੰ ਬਣੇ ਆ।
ਤੁਸੀਂ ਵੀ ਕੈਨੇਡਾ ਦੇ ਵਿੱਚ ਹੋ, ਤੁਸੀਂ ਵੀ ਚਾਹੁੰਦੇ ਹੋ ਕਿ ਆਪਾਂ ਯਾਰ 100 150 ਡਾਲਰ ਤਾਂ ਚਲੋ ਦਿਨ ਦਾ ਕਮਾਉਣਾ ਹੀ ਆ। ਤੁਸੀਂ ਬਹੁਤ ਵਧੀਆ ਤਰੀਕੇ ਨਾਲ ਮੇਰਾ ਭਰਾ ਕਮਾ ਸਕਦੇ ਹੋ, ਠੀਕ ਹੈ ਜੀ। ਚਾਹੇ ਤੁਸੀਂ ਉਬਰ ਯੂਜ਼ ਕਰਦੇ ਹੋ, ਤੁਹਾਡੇ ਤੋਂ ਪੁਰਾਣੀ ਗੱਡੀ ਹੋਣੀ ਚਾਹੀਦੀ ਮੇਰਾ ਭਰਾ, ਕੋਈ ਇਹ ਨਹੀਂ ਕਿ 5 ਸਾਲ ਪੁਰਾਣੀ, ਚਾਹੇ 10 ਸਾਲ ਵੀ ਪੁਰਾਣੀ ਹੋਵੇ ਤਾਂ ਵੀ ਚੱਲੂਗਾ, ਸਹੀ ਆ। ਤੇ ਮੇਰਾ ਬਾਈ, ਤੁਸੀਂ 100 150 ਡਾਲਰ ਕਮਾ ਸਕਦੇ ਆ। There is a lot of options ਬਾਈ, ਠੀਕ ਹੈ। ਤੁਸੀਂ ਇੰਸਟਾਕਾਰਟ ਚਲਾ ਸਕਦੇ ਹੋ ਉਹਦੇ ਤੇ, ਠੀਕ ਹੈ ਜੀ। ਤੁਸੀਂ ਸਕਿਪ ਯੂਜ਼ ਕਰ ਸਕਦੇ ਹੋ, ਉਬਰ ਕਰ ਸਕਦੇ ਹੋ, DoorDash ਕਰ ਸਕਦੇ ਹੋ, ਬਹੁਤ ਜ਼ਿਆਦੀਆਂ ਚੀਜ਼ਾਂ ਹੈਗੀਆਂ, ਪਰ ਪੁਰਾਣੀ ਗੱਡੀ ਹੋਣੀ ਚਾਹੀਦੀ। ਪੁਰਾਣੀ ਗੱਡੀ ਮੇਰਾ ਭਰਾ, ਜੇ ਬਾਹਲੀ ਵੀ ਪੁਰਾਣੀ ਲੈਣੀ ਆ, ਠੀਕ ਠਾਕ ਟਾਈਮ ਚਲਾਊ, 3500 4000 ਦੀ ਬਹੁਤ ਵਧੀਆ ਮੇਰਾ ਭਰਾ ਗੱਡੀ ਮਿਲ ਜਾਂਦੀ ਪੁਰਾਣੀ, ਠੀਕ ਹੈ ਜੀ। ਉਹਦੇ ਤੋਂ ਤੁਹਾਡਾ 100 150 ਡਾਲਰ ਆਰਾਮ ਨਾਲ ਨਿਕਲ ਜਾਂਦਾ। ਜੀ ਲਾਇਸੈਂਸ ਬਣਾਓ ਆਪਣਾ, ਠੀਕ ਹੈ ਜੀ। ਤੇ ਉਹਦੀ ਮੇਰੇ ਹਿਸਾਬ ਨਾਲ ਇੰਸ਼ੋਰੈਂਸ ਵੀ ਨੀਅਰ ਅਬਾਊਟ 200 ਡਾਲਰ ਹੈਗੀ ਆ, ਉਹ 2 ਦਿਨ ਚ ਤੁਸੀਂ ਕਮਾਈ ਲੈਣੀ ਆ, ਸਹੀ ਹੈ ਮੇਰਾ ਭਰਾ। ਸੋ ਵਿਹਲੇ ਬੈਠਣ ਨਾਲੋਂ ਇਹ ਹੈਗਾ ਕਿ ਤੁਸੀਂ ਕੁਛ ਨਾ ਕੁਛ ਵਧੀਆ ਤਰੀਕੇ ਨਾਲ ਕਮਾ ਰਹੇ ਹੋ। ਸੋ ਅੱਜ ਮੈਂ ਇੰਸਟਾਕਾਰਟ ਕਰੂੰਗਾ, DoorDash ਵੀ ਬਾਅਦ ਚੋਂ ਕਰੂੰਗਾ, ਹਰ ਇੱਕ ਆਪਾਂ ਐਪਲੀਕੇਸ਼ਨ ਚਲਾਵਾਂਗੇ, ਤੁਹਾਨੂੰ ਦੱਸਾਂਗੇ ਕਿਹੜੇ ਹਿਸਾਬ ਨਾਲ ਆਰਡਰ ਮਿਲਦੇ ਆ, ਕਿਹੜੇ ਹਿਸਾਬ ਨਾਲ ਕਿੰਨੇ ਪੈਸੇ ਮਿਲਦੇ ਆ ਤੇ ਕਿੰਨਾ ਆਪਣੀ ਗੈਸ ਲੱਗਦੀ ਹੈਗੀ ਆ ਗੱਡੀ ਦੀ, ਠੀਕ ਆ। ਤੇ ਵੀਡੀਓ ਤੇ ਬਣੇ ਰਹੋ। ਵੀਡੀਓ ਤੇ ਨਵੇਂ ਆਏ ਆ, ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਫੋਲੋ ਮੇਰਾ ਭਰਾ ਜਰੂਰ ਕਰ ਲਓ ਜੇ ਕੈਨੇਡਾ ਬਾਰੇ ਹੋਰ ਆਪਾਂ ਨਵੀਆਂ ਨਵੀਆਂ ਇਨਫੋਰਮੇਸ਼ਨ ਲੈਣੀ ਆ। ਸੋ let's go. ਆਪਾਂ ਹੁਣ ਬਾਹਰ ਆਪਣੇ ਫੂਡ ਬੇਸਿਕ ਦੇ ਬਾਹਰ ਹੈਗੇ ਆ ਤੇ ਅੰਦਰ ਜਾ ਕੇ ਦੇਖਦੇ ਆ ਕਿੰਨੇ ਆਰਡਰ ਆਇਆ ਇੰਸਟਾਕਾਰਟ ਤੇ, ਠੀਕ ਹੈ ਜੀ, ਕਿੰਨੀਆਂ ਡਿਲੀਵਰੀਆਂ ਆ, ਕਿੰਨੇ ਬੰਦਿਆਂ ਨੂੰ ਕਰਨੀਆਂ ਆ, ਕਿੱਥੋਂ ਕਿੱਥੋਂ ਆਪਾਂ ਸ਼ਾਪਿੰਗ ਕਰਨੀ ਆ, ਕਿਹੜਾ ਕਿਹੜਾ ਸਮਾਨ ਆ। So let's go.
ਸੋ ਆਹ ਆਪਾਂ ਫੂਡ ਬੇਸਿਕ ਦੇ ਬਾਹਰ ਆ ਗਏ ਆ ਤੇ ਇੱਥੋਂ ਆਪਾਂ ਕਰਾਂਗੇ ਸ਼ੋਪਿੰਗ ਤੇ ਜਿਹੜਾ ਸਾਨੂੰ ਆਰਡਰ ਆਇਆ ਹੋਇਆ ਤੇ ਆਪਾਂ ਦੇਖਦੇ ਆ ਕਿਹੜਾ ਕਿਹੜਾ ਆਪਾਂ ਨੂੰ ਆਰਡਰ ਆਇਆ ਤੇ ਕਿਹੜਾ ਕਿਹੜਾ ਸਮਾਨ ਆ। ਸੋ ਆਹ ਦੇਖ ਲਓ, ਆਹ ਆਰਡਰ ਆਪਣੇ ਇੰਸਟਾਕਾਰਟ ਤੇ, ਠੀਕ ਹੈ ਜੀ। ਟੋਟਲ 55 ਚੀਜ਼ਾਂ ਆ, ਠੀਕ ਹੈ ਜੀ। ਤੇ ਪੈਸੇ ਕਿੰਨੇ ਆਪਾਂ ਨੂੰ ਬਣੇ ਆ, ਇਹਨੂੰ ਲੱਗਣਾ ਆਪਾਂ ਨੂੰ ਅੱਧਾ ਘੰਟਾ ਲੱਗਣਾ ਨੀਅਰ ਅਬਾਊਟ। ਕਿਲੋਮੀਟਰ ਕਿੰਨੇ ਆ, ਠੀਕ ਹੈ ਜੀ। ਇਹ ਸਾਰੀਆਂ ਚੀਜ਼ਾਂ ਜਿੱਦਾਂ ਕੋ ਅੰਬ ਹੈਗਾ ਆ, ਠੀਕ ਹੈ, ਆ ਸਾਰੇ ਸਟ੍ਰਾਬੇਰੀ ਵਗੈਰਾ ਹੋ ਗਈਆਂ, ਸਾਰੇ ਫਰੂਟਸ, ਸਬਜ਼ੀਆਂ, ਠੀਕ ਹੈ। ਤੇ ਇਹ ਆਪਾਂ ਸਮਾਨ ਜਿਹੜਾ ਹੈਗਾ ਬਾਕੀ ਲੈ ਲਿਆ ਆ ਤੇ ਬਾਕੀ ਸਮਾਨ ਆਪਾਂ ਇੱਥੋਂ ਲੈ ਲੈਂਦੇ ਆ ਤੇ let's go. So shopping ਆਪਾਂ ਸਾਰੀ ਫਾਈਨਲੀ ਕਰ ਲਈ ਆ ਤੇ ਆਪਾਂ ਇੱਥੋਂ ਆਪ ਸੈਲਫ ਚੈੱਕ ਆਊਟ ਕਰ ਦਵਾਂਗੇ, ਠੀਕ ਹੈ ਜੀ। ਜਿਹੜਾ ਵੀ ਸਮਾਨ ਲਿਆ ਆ, ਆਪਾਂ ਇੱਥੋਂ ਆਪ ਹੀ ਸਾਰਾ ਚੈੱਕ ਕਰਕੇ ਕਿੰਨੇ ਕਿੰਨੇ ਦਾ ਹੈਗਾ, ਸਾਰਾ ਬਿੱਲ ਇੱਥੋਂ ਕੱਢ ਲੈਣਾ ਹੈਗਾ ਆ ਤੇ ਨਾਲੋਂ ਨਾਲ ਆਪਾਂ ਦੇਖ ਲੈਣਾ ਕਸਟਮਰ ਨੇ ਕੀ ਆਰਡਰ ਕੀਤਾ ਆ। ਸੋ ਆਹ ਬਿੱਲ ਹੈਗਾ ਜੀ ਕਸਟਮਰ ਦਾ, ਠੀਕ ਹੈ ਜੀ। ਪਰ ਇਹ ਬਿੱਲ ਆਪਾਂ ਕਦੇ ਵੀ ਕਸਟਮਰ ਨੂੰ ਨਹੀਂ ਦੇਣਾ ਹੁੰਦਾ, ਕਿਉਂਕਿ ਜਿਹੜਾ ਵੀ DoorDash ਵਗੈਰਾ ਜਾਂ ਇੰਸਟਾਕਾਰਟ ਆ, ਉਹ ਆਟੋਮੈਟਿਕਲੀ ਉਹਨਾਂ ਨੂੰ ਮੇਲ ਕਰ ਦਿੰਦਾ ਹੁੰਦਾ ਕਸਟਮਰ ਨੂੰ। ਤੇ ਅੱਜ ਮੈਂ ਨਾਲ ਨਾਲ ਤੁਹਾਨੂੰ ਪਤਾ ਉਬਰ ਈਟ ਵੀ ਕਰ ਰਿਹਾ ਆ, ਸਕਿਪ ਵੀ ਕਰ ਰਿਹਾ, ਸਾਰਾ ਕੁਝ ਕਰ ਰਿਹਾ। ਤੇ ਫਿਲਹਾਲ ਇਹ ਇੰਸਟਾਕਾਰਟ ਹੈਗਾ, ਇਹਦੇ ਵਿੱਚ ਆਪਾਂ ਨੈਵੀਗੇਸ਼ਨ ਲਗਾ ਲੈਂਦੇ ਆ ਐਡਰੈਸ ਤੇ। ਆਪਾਂ ਜੇ ਅੱਜ ਦੀ ਅਰਨਿੰਗ ਦੀ ਗੱਲ ਕਰ ਲਈਏ, ਤਿੰਨ ਬੈਚ ਕੀਤੇ ਆ ਤੇ 46 47 ਡਾਲਰ ਮੇਰੇ ਬਣ ਗਏ ਆ, ਕਿਉਂਕਿ ਨਾਲ ਨਾਲ ਮੈਂ DoorDash ਵੀ ਕਰ ਰਿਹਾ, ਠੀਕ ਹੈ ਜੀ, ਇੰਸਟਾਕਾਰਟ ਵੀ ਕਰ ਰਿਹਾ ਤੇ ਨਾਲ ਮੈਂ ਉਬਰ ਈਟ ਵੀ ਕਰ ਰਿਹਾ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ।